ਫਿਰ ਇੱਕ ਗੀਤ ਹੋਰ ਦੇਵ ਥਰੀਕੇ ਵਾਲੇ ਦਾ ਬੜਾ ਚੱਲਿਆ ਸੀ ਚਾਂਦੀ ਰਾਮ ਦਾ, ਉਹ ਸੀ ਬਈ ਬੱਗੀ ਬੱਗੀ ਕਣਕ ਦੇ ਮੰਡੇ ਮੈਂ ਪਕਾਨੀ ਆ, ਛਾਵੇਂ ਬਹਿ ਕੇ ਖਾਵਾਂਗੇ, ਚਿੱਤ ਕਰੂ ਮਕਲਾਵੇ ਜਾਵਾਂਗੇ। ਉਹ ਕੋ ਕਹਿੰਦਾ ਵੀ ਬੱਗੀ ਬੱਗੀ ਕਣਕ ਦੇ ਮੰਡੇ ਤੂੰ ਪਕਾਨੀ ਹੈ, ਛਾਵੇਂ ਬਹਿ ਕੇ ਖਾਵਾਂਗੇ, ਨਹੀਂ ਤੇਰਾ ਲੈ ਕੇ ਮਕਲਾਵਾ ਜਾਵਾਂਗੇ। ਫਿਰ ਉਹ ਕਹਿੰਦੀ ਆ ਵੀ ਲੈ ਕੇ ਮਕਲਾਵਾ ਆਪ ਤੁਰ ਜਾਏਗਾ, ਨੌਕਰੀ ਛੱਡ ਕੇ ਤੂੰ ਜਾਏਗਾ ਵੀ ਮੈਨੂੰ ਕਿਹਦੇ ਜੋਕਰੀ, ਦੱਸ ਕਿਹਦੇ ਨਾਲ ਚਿੱਤ ਪਰਚਾਵਾਂਗੇ, ਚਿੱਤ ਕਰੂ ਮਕਲਾਵੇ ਜਾਵਾਂਗੇ। ਤੇ ਗਾਂਹ ਘਰੇ ਜਾ ਕੇ ਭੁੱਲੀ ਨਾ ਤੂੰ ਦੇਵ ਇਕਰਾਰ ਵੇ, ਲੈ ਜੀ ਮਕਲਾਵਾ ਭਾਵੇਂ ਆਉਂਦੇ ਐਤਵਾਰ ਵੇ, ਰਲ ਮਿਲ ਕੇ ਖੁਸ਼ੀਆਂ ਮਨਾਵਾਂਗੇ, ਚਿੱਤ ਕਰੂ ਮਕਲਾਵੇ ਜਾਵਾਂਗੇ, ਤੇਰਾ ਲੈ ਕੇ ਮਕਲਾਵਾ ਜਾਵਾਂਗੇ। ਇਹ ਕਿਹਦਾ, ਇਹ ਆਪ ਵੀ ਲਿਖਦਾ ਸੀ।
ਅੱਛਾ ਜੀ।
ਹਾਂ ਸੱਚ, ਇਹਨੂੰ ਸੰਗੀਤ ਵਾਲੇ ਪਾਸੇ ਜਿਹੜਾ ਲਿਆਂਦਾ ਜਾਂ ਇੱਕ ਤਰ੍ਹਾਂ ਨਾਲ ਸੰਗੀਤ ਜਿੱਥੋਂ ਇਹਨੇ ਸਿੱਖਿਆ ਜਾਂ ਕਹਿ ਲਓ ਜਿਹਨੂੰ ਇਹ ਗੁਰੂ ਮੰਨਦਾ ਸੀ, ਉਹਦਾ ਨਾਂ ਸੀ ਹਰਦਿਲ ਪ੍ਰਤਾਪ।
ਜੀ।
ਉਹ ਜਿਹੜਾ ਮਹਾਨ ਸੰਗੀਤਕਾਰ ਜਸਵੰਤ ਭੰਵਰਾ ਉਹਦਾ ਉਹ ਗੁਰ ਭਾਈ ਸੀ ਹਰਦਿਲ ਪ੍ਰਤਾਪ।
ਜੀ, ਜੀ ਜੀ।
ਇਹਨੇ ਹਰਦਿਲ ਪ੍ਰਤਾਪ ਤੋਂ ਸਿੱਖਿਆ ਗਾਇਕੀ ਦੀਆਂ ਬਰੀਕੀਆਂ ਤੇ ਸਾਜਨ ਰਾਏ ਕੋਟੀ ਨੂੰ ਇਹ ਮੰਨਦਾ ਸੀ ਲਿਖਤ ਦੇ ਵਿੱਚ ਆਪਦਾ ਗੁਰੂ।